ਸੋ ਕਹਿੰਦੇ ਵੀ ਜਿਹੜੀ Hindu American Foundation ਹੈਗੀ ਆ, ਉਹ ਇਹ ਜਿਹੜੀ ਅਮਰੀਕਾ ਵਿੱਚ ਕੋਈ ਨਸਲੀ ਰੇਸ਼ਿਸਟ ਸਲਰ ਦੀਆਂ ਘਟਨਾਵਾਂ ਹੁੰਦੀਆਂ ਵੀ ਉਹਨਾਂ ਨੂੰ ਐਂਟੀ ਹਿੰਦੂ ਕਹਿ ਕੇ ਜਿਹੜਾ ਹੈਗਾ ਉਹ ਕਰ ਦਿੰਦੇ ਹੈਗੇ।
ਹੂੰ
ਸੋ ਜਿਊਸ਼ ਕਰੰਟ ਨੇ ਉਹਨਾਂ ਜਿਹੜੀਆਂ ਬੰਗਾਲੀ ਲੇਡੀਜ਼ ਸੀਗੀਆਂ ਉਹਨਾਂ ਨੂੰ ਘਰੇ ਜਾ ਕੇ ਇੰਟਰਵਿਊ ਕੀਤਾ ਫਿਰ।
ਹੂੰ ਜੀ।
ਸੋ ਬੰਗਾਲੀ ਲੇਡੀਜ਼ ਨੇ ਇਹ ਕਿਹਾ ਵੀ ਇਹ ਇਹ ਬਿਲਕੁਲ ਵੀ ਹਿੰਦੂ ਫੋਬਿਕ ਨਹੀਂ ਸੀ। ਉਹ ਕਹਿੰਦੀਆਂ ਅਸੀਂ ਕਹਿ ਰਹੀਆਂ ਵੀ ਐਜ਼ ਏ ਹਿੰਦੂ ਸਾਡੇ ਖਿਲਾਫ ਨਹੀਂ ਹੋਇਆ, ਸਾਡਾ ਸਕਿਨ ਕਲਰ ਤੇ ਜਿਹੜੀ ਲੈਂਗੁਏਜ ਅਸੀਂ ਬੋਲ ਰਹੀਆਂ ਸੀਗੀਆਂ ਉਹਦੇ ਖਿਲਾਫ ਹੋਇਆ।
ਹੂੰ ਜੀ। ਹੂੰ ਹੂੰ
ਔਰ ਉਹਨਾਂ ਲੇਡੀਜ਼ ਨੇ ਜਿਊਸ਼ ਕਰੰਟ ਨੂੰ ਬਿਆਨ ਦਿੱਤਾ ਵੀ ਜੇ ਤੁਸੀਂ ਘਟਨਾਵਾਂ ਨੂੰ ਇਮਾਨਦਾਰੀ ਨਾਲ ਡਿਕੋਡ ਨਹੀਂ ਕਰੋਗੇ, ਉਹ ਪੋਲੀਟੀਕਲੀ ਮੋਟੀਵੇਟਡ ਹੋਣਗੀਆਂ, ਤਾਂ ਤੁਸੀਂ ਨਤੀਜੇ ਗਲਤ ਕੱਢ ਰਹੇ ਹੋਵੋਗੇ।
ਹੂੰ ਜੀ।
ਇਹ ਇਹ it means Hindu American Foundation ਆ ਜਿਹੜੀ, ਉਹ ਪੋਲੀਟੀਕਲੀ ਮੋਟੀਵੇਟਡ ਖਬਰਾਂ ਬਣਾ ਰਹੀ ਹੈਗੀ ਆ ਤੇ ਗਲਤ ਨਤੀਜੇ ਕੱਢ ਰਹੀ ਹੈਗੀ ਆ।
ਹੂੰ ਹੂੰ
ਦੋ ਹਜ਼ਾਰ ਉੱਨੀ ਚੋਂ ਦੋ ਹਜ਼ਾਰ ਚੌਵੀ ਤੱਕ Hindu American Foundation ਨੇ ਆਪਣੀ ਵੈਬਸਾਈਟ ਤੇ ਦੋ ਸੌ ਘਟਨਾਵਾਂ ਦਾ ਵਰਣਨ ਕਰਿਆ ਜਿਹੜੀਆਂ ਐਂਟੀ ਹਿੰਦੂ ਉਹਨਾਂ ਨੇ ਕਹੀਆਂ ਹੈਗੀਆਂ।
ਹੂੰ ਜੀ। ਹੂੰ ਹੂੰ
ਇੱਕ ਸੌ ਇਕਾਹਠ ਘਟਨਾਵਾਂ ਅਮਰੀਕਾ 'ਚ ਵਾਪਰੀਆਂ ਤੇ ਬਾਕੀ ਘਟਨਾਵਾਂ ਨੇ ਜਿਹੜੀਆਂ ਉਹ ਅਮਰੀਕਾ ਤੋਂ ਬਾਹਰ ਆ ਜਿਹੜੀਆਂ ਵਾਪਰੀਆਂ।
ਹੂੰ
ਅਮਰੀਕਾ ਵਿੱਚ ਵਾਪਰਨ ਵਾਲੀਆਂ ਇੱਕ ਸੌ ਇਕਾਹਠ ਦੀਆਂ ਇੱਕ ਸੌ ਇਕਾਹਠ ਘਟਨਾਵਾਂ ਦਾ ਜਿਊਸ਼ ਕਰੰਟ ਨੇ ਇਨਵੈਸਟੀਗੇਸ਼ਨ ਕਰੀ ਆ, ਹਾਂ
ਹੂੰ ਹੂੰ ਮਤਲਬ ਕਿੰਨੇ ਵੱਡੇ ਲੈਵਲ ਤੇ ਜਿਹੜੀ ਇਨਵੈਸਟੀਗੇਸ਼ਨ ਕਰੀ ਸੀ।
ਇਨਵੈਸਟੀਗੇਸ਼ਨ ਕਰੀ ਆ।
ਹੂੰ
ਉਹ ਕਹਿੰਦੇ ਵੀ ਪਚੱਤਰ ਪਰਸੈਂਟ ਆ ਜਿਹੜੀਆਂ ਉਹ ਰੇਸ਼ਿਸਟ ਆ।
ਹੂੰ
ਜਿਹੜਾ ਉੱਨੀ ਸੌ ਸੱਤ ਦਾ ਤੇ ਉੱਨੀ ਸੌ ਚੌਵੀ ਦਾ ਇਮੀਗ੍ਰੇਸ਼ਨ ਦਾ ਕਾਨੂੰਨ ਆ ਅਮਰੀਕਾ ਦਾ, ਉਹਦੇ ਵਿੱਚ ਇਹ ਗੱਲਾਂ ਲਿਆਂਦੀਆਂ ਗਈਆਂ ਵੀ ਨਾਨ ਅਮਰੀਕਨ ਤੇ ਜਿਹੜੀਆਂ ਕਮਿਊਨਿਟੀਜ਼ ਆ ਉਹਨਾਂ ਨੂੰ ਬਹੁਤ ਵੱਡੀ ਪੱਧਰ ਤੇ ਦਾਖਲਾ ਨਾ ਦਿੱਤਾ ਜਾਵੇ।
ਜੀ। ਹੂੰ ਹੂੰ
ਹੁਣ ਨਾਨ ਅਮਰੀਕਨ ਵਿੱਚ ਤਾਂ ਪੂਰੀ ਦੁਨੀਆ ਤੋਂ ਆ ਰਹੇ ਆ ਨਾ,
ਬਿਲਕੁਲ, ਉਹਦੇ 'ਚ ਇਕੱਲਾ ਇੱਕ ਅੱਧਾ ਤਾਂ ਹੈ ਨਹੀਂ ਜੀ।
ਕੱਲਾ ਇੰਡੀਆ ਜਾਂ ਕੱਲਾ ਉਹ ਨਹੀਂ, ਇਹ ਵੀ ਸਮੁੱਚੇ ਉਸ ਉੱਨੀ ਸੌ ਚੌਵੀ ਦੇ ਇਮੀਗ੍ਰੇਸ਼ਨ ਐਕਟ ਨੂੰ ਵੀ ਉਹ ਕਹਿੰਦਾ ਹਿੰਦੂ ਫੋਬਿਕ ਕਹਿ ਦਿੱਤਾ ਗਿਆ।
ਹੂੰ
ਔਰ ਉਹਨੇ ਜਿਊਸ਼ ਕਰੰਟ ਨੇ ਲਿਖਿਆ ਵੀ ਜਿਹੜਾ ਐਚ ਏ ਐਫ ਆ ਉਹ ਏ ਡੀ ਐਲ ਨੂੰ ਆਪਣਾ ਮਾਡਲ ਮੰਨਦਾ।
ਹੂੰ
ਏ ਡੀ ਐਲ ਇੱਕ ਰਾਈਟ ਵਿੰਗ ਜਿਊਸ਼ ਆਰਗੇਨਾਈਜੇਸ਼ਨ ਆ, ਹਨਾ, ਵੀ ਉਹ ਡਿਫੈਂਸ ਲੀਗ ਹੈਗੀ ਆ ਜਿਹੜੀ ਏ ਡੀ ਐਲ ਹੈਗੀ ਆ ਨਾ, ਵੀ ਉਹ ਵੀ ਇਸੇ ਤਰ੍ਹਾਂ ਜੰਗਬਾਜ਼ੀ ਦਾ ਤੇ ਘੱਟ ਗਿਣਤੀਆਂ ਦੀ ਐਲੀਮੀਨੇਸ਼ਨ ਦਾ ਪ੍ਰਚਾਰ ਕਰਦੀ ਆ।
ਹੂੰ ਹੂੰ ਜੀ। ਹੂੰ
ਸੋ ਐਚ ਏ ਐਫ ਦੀ ਮਾਡਲਿੰਗ ਆ ਜਿਹੜੀ ਉਹ ਕਹਿੰਦੇ ਏ ਡੀ ਐਲ ਤੇ ਹੋਈ ਆ।
ਹੂੰ
ਸੋ ਏ ਡੀ ਐਲ ਹੈਗੀ ਆ ਇਜ਼ਰਾਈਲ ਦੀ ਜ਼ਾਇਨਿਸਟ ਪਾਲਿਸੀ ਨੂੰ ਅੱਗੇ ਵਧਾ ਰਹੀ ਹੈਗੀ ਆ, ਤੇ ਐਚ ਏ ਐਫ ਜਿਹੜੀ ਹੈਗੀ ਆ ਉਹ ਜਿਹੜੀ ਨਰਿੰਦਰ ਮੋਦੀ ਦੀਆਂ ਮੋਦੀ ਦੀਆਂ ਤੇ ਉਸ ਤਰ੍ਹਾਂ ਦੇ ਜਿਹੜੀ ਜਿਹੜੀਆਂ ਇੱਕ ਵਿਰੂਲੈਂਟ ਰਾਜਨੀਤੀ ਆ ਉਹਨੂੰ ਅੱਗੇ ਵਧਾ ਰਹੀ ਆ।
ਹੂੰ ਹੂੰ ਜੀ। ਹੂੰ ਅ, ਤੇ ਦੂਜੇ ਬੰਨੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਆ ਇੰਟਰਨੈਸ਼ਨਲ Hindu American Foundation ਨੂੰ ਲੈ ਕੇ ਜਿਹੜੀ ਹੈ ਇੱਕ ਵੱਡੀ ਇਨਵੈਸਟੀਗੇਟਿਵ ਜਿਹੜੀ ਸਟੋਰੀ ਹੈ ਉਹ ਲੱਗੀ ਹੈਗੀ ਆ। ਇਸ ਦੇ ਬਾਰੇ ਦੱਸ ਦਈਏ ਕਿ ਤੁਹਾਨੂੰ ਯਾਦ ਹੋਵੇਗਾ ਫਰੀਮਾਉਂਟ ਗੁਰਦੁਆਰਾ ਸਾਹਿਬ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਐਲੀਗੇਸ਼ਨਸ ਜਿਹੜੇ ਲਗਾਏ ਗਏ ਸਨ ਕਿ ਇੱਥੇ ਡਰੱਗਸ ਦਾ ਹੁੰਦਾ ਹੈ, ਇੱਥੇ ਆਹ ਕੁਝ ਹੁੰਦਾ ਹੈ, ਹਥਿਆਰਾਂ ਦਾ ਹੁੰਦਾ, ਕਈ ਕੁਝ ਜਿਹੜਾ ਉਦੋਂ ਲਗਾਏ ਗਏ ਸੀ, ਉਹ ਇਸ ਸੰਸਥਾ ਦੇ ਵੱਲੋਂ ਜਿਹੜੇ ਸਵਾਲ ਜਿਹੜੇ ਆ ਚੁੱਕੇ ਗਏ ਸੀ। ਸਰਦਾਰ ਰਤਪਾਲ ਸਿੰਘ ਜੀ, ਕੀ ਕੁਝ ਹੈ ਕਿ ਕਿਵੇਂ ਜਿਹੜਾ ਹੈਗਾ ਕਿ ਨਾਰਮਲ ਘਟਨਾਵਾਂ ਨੂੰ ਜਿਹੜਾ ਹੈ ਹਿੰਦੂ ਫੋਬਿਕ ਕਹਿ ਕੇ ਜਿਹੜਾ ਪੇਸ਼ ਕੀਤਾ ਗਿਆ, ਔਰ ਥੋੜਾ ਜਿਹਾ ਇਸ ਸਟੋਰੀ ਬਾਰੇ ਵੀ ਦੱਸਿਓ ਕਿ ਕੀ ਇਹ ਫੇਅਰ ਹੈਗੀ ਆ ਜਾਂ ਇਹਨਾਂ ਨੇ ਪੂਰੀ ਚੰਗੇ ਤਰੀਕੇ ਨਾਲ ਜਾਂਚ ਕੀਤੀ ਹੈ ਕਿਸ ਤਰ੍ਹਾਂ?
ਹਾਂਜੀ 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 ਬਹੁਤ ਬਹੁਤ ਹੀ ਬਹੁਤ ਵਧੀਆ ਸਟੋਰੀ ਹੈ ਜਿਹੜੀ ਜੋਸ਼ੀ ਮੁਕਤਾ ਦੀ ਜਿਹੜੀ ਜਿਊਸ਼ ਕਰੰਟਸ ਵਿੱਚ ਲੱਗੀ ਹੈ, "Auditing the Hindu American Foundation's claim of Hinduphobia". ਸੋ ਕਹਿੰਦੇ ਵੀ ਜਿਹੜੀ Hindu American Foundation ਹੈਗੀ ਆ, ਉਹ ਇਹ ਜਿਹੜੀ ਅਮਰੀਕਾ ਵਿੱਚ ਕੋਈ ਨਸਲੀ ਰੇਸਿਸਟ ਸਲਰ ਦੀਆਂ ਘਟਨਾਵਾਂ ਹੁੰਦੀਆਂ ਵੀ ਉਹਨਾਂ ਨੂੰ ਐਂਟੀ ਹਿੰਦੂ ਕਹਿ ਕੇ ਜਿਹੜਾ ਹੈਗਾ ਉਹ ਕਰ ਦਿੰਦੇ ਹੈਗੇ। ਸੋ ਇਸ ਸਟੋਰੀ ਵਿੱਚ ਉਹਨਾਂ ਨੇ ਜਿਹੜੀ ਸ਼ੁਰੂਆਤ ਕਰੀ ਆ, ਉਹ ਕਹਿੰਦੇ ਵੀ ਇੱਕ ਘਟਨਾ ਟੈਕਸਸ ਵਿੱਚ ਵਾਪਰਦੀ ਆ।
ਜੀ।
ਬੰਗਾਲੀ ਸਪੀਕਿੰਗ ਦੋ ਤਿੰਨ ਲੇਡੀ ਸੀਗੀਆਂ, ਉਹ ਸ਼ਾਪਿੰਗ ਕਰਕੇ ਬਾਹਰ ਨਿਕਲੀਆਂ, ਆਪਣੀ ਬੰਗਾਲੀ ਭਾਸ਼ਾ 'ਚ ਗੱਲ ਕਰਦੀਆਂ ਹੋਣਗੀਆਂ।
ਹੂੰ ਹੂੰ
ਉੱਥੋਂ ਕੋਈ ਜਿਹੜੀ ਅਮਰੀਕਨ ਵਾਈਟ ਲੇਡੀ ਸੀ, ਉਹਨਾਂ ਤੇ ਜਿਹੜਾ ਸ਼ਾਊਟ ਕਰਿਆ ਵੀ ਤੁਸੀਂ ਆਪਣੇ ਕੰਟਰੀ ਨੂੰ ਵਾਪਸ ਚਲਿਆ ਜਾਓ।
ਹੂੰ
ਸੋ ਜਿਹੜੀਆਂ ਬੰਗਾਲੀ ਲੇਡੀਜ਼ ਸੀਗੀਆਂ ਹਨਾ, ਕਹਿੰਦੇ "You are not American", ਉਹਨੇ ਕਿਹਾ ਗੋਰੀ ਨੇ।
ਹੂੰ ਹੂੰ
ਤਾਂ ਉਹ ਕਹਿੰਦੇ ਵੀ "How do you know?" ਕਹਿੰਦੀ "Due to your skin colour and the language you are speaking."
ਹੂੰ ਹੂੰ ਮਤਲਬ ਇਹ ਇਹ ਕੋਈ ਆਪਾਂ ਕਹਿ ਲਈਏ ਕਿ ਇੱਕ ਤਰੀਕੇ ਦਾ ਰੇਸ਼ੀਅਲ ਕਮੈਂਟ ਹੈਗਾ ਹੈ, ਰੇਸਿਸਟ ਮਤਲਬ ਪੂਰੇ ਹਰੇਕ ਹੀ ਬਰਾਊਨ ਬੰਦੇ ਦੇ ਲਈ ਹੈ, ਨਾ ਕਿ ਇਕੱਲਾ
ਹਾਂ, ਬਿਲਕੁਲ, ਹਾਂ, ਹੂੰ, ਬਿਲਕੁਲ ਬਿਲਕੁਲ। ਹੁਣ ਉਹਨੂੰ ਨਹੀਂ ਪਤਾ ਵੀ ਇਹ ਹਿੰਦੂ ਆ, ਮੁਸਲਮਾਨ ਆ, ਜੈਪਨੀਜ਼ ਆ ਜਾਂ ਮਤਲਬ ਕਿ ਉਹ ਇੱਕ ਵਾਸਟ ਉਹਦੇ ਚੋਂ ਵੀ ਉਹ ਵਾਈਟ ਨਹੀਂ ਹੈਗਾ।
ਹੂੰ ਜੀ, ਮੁਸਲਮਾਨ ਆ, ਸਿੱਖ ਆ ਜੀ। ਹੂੰ ਹੂੰ ਜੀ।
ਇੱਕ ਨਾਨ ਵਾਈਟ ਲੇਡੀ ਕਰਕੇ ਉਹਦੀ ਲੈਂਗ ਉਹਨੂੰ ਉਹਨੂੰ ਵੀ ਨਹੀਂ ਪਤਾ ਵੀ ਬੰਗਾਲੀ ਬੋਲ ਰਹੀ, ਉਹਨੂੰ ਕੀ ਪਤਾ, ਉਹਨੂੰ ਆਏਂ ਆ ਵੀ ਇੰਗਲਿਸ਼ ਤੋਂ ਕੋਈ ਵੱਖਰੀ ਭਾਸ਼ਾ ਬੋਲ ਰਹੀ ਆ।
ਹੂੰ ਜੀ ਜੀ। ਹੂੰ
ਉਹ ਕਿਊਬਾ ਦੀ ਵੀ ਹੋ ਸਕਦੀ ਆ, ਉਹ ਸਾਊਥ ਅਫਰੀਕਾ ਦੀ ਵੀ ਹੋ ਸਕਦੀ ਆ, ਉਹ ਉਹ ਇਜਿਪਟ ਦੀ ਵੀ ਹੋ ਸਕਦੀ, ਉਹਨੂੰ ਨਹੀਂ ਪਤਾ।
ਜੀ। ਹੂੰ ਜੀ।
ਸੋ ਇਸ ਘਟਨਾ ਨੂੰ ਜਿਹੜਾ ਹੈਗਾ ਇਹ ਕਿਹਾ ਵੀ ਹਿੰਦੂਆਂ ਦੇ ਖਿਲਾਫ ਜਿਹੜਾ ਹੋ ਰਿਹਾ ਹੈਗਾ ਨਾ।
ਹੂੰ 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 ਹੂੰ
ਦੂਜੀ ਘਟਨਾ ਇੱਥੇ ਫਰੀਮੌਂਟ ਚ ਵਾਪਰਦੀ ਹੈਗੀ, ਉਹ ਵੀ ਇਸੇ ਤਰ੍ਹਾਂ ਦੀ ਆ। ਕਿਸੇ ਕਿਸੇ ਇੰਡੀਅਨ ਨੌਜਵਾਨ ਨੂੰ ਜਿਹੜੇ ਹੈਗੇ ਆ, ਉਹ ਹੁਣੇ ਜੇ ਵੀਡੀਓ ਆਈ ਵੀ ਸੀਗੀ ਜਿੱਦਾਂ ਨਾ, ਸੋ ਇਹ ਹੁਣੇ ਰੀਸੈਂਟਲੀ ਜਿਹੜਾ ਪਬਲਿਸ਼ ਹੋਇਆ, ਉਹਦੇ ਵਿੱਚ ਇੱਕ ਜਿਹੜਾ ਹੈਗਾ ਵੀ ਇੰਡੀਅਨ ਨੌਜਵਾਨ ਆ ਜਿਹੜਾ, ਉਹਨੂੰ ਕੁਝ ਗੋਰੇ ਕਹਿ ਰਹੇ ਆ ਵੀ "Go back to your country", ਹੈ ਨਾ, ਵੀ "You are not invited here."
ਜੀ ਜੀ। ਜੀ ਜੀ। ਹੂੰ
ਉਹਨੂੰ ਵੀ ਹਿੰਦੂ ਫੋਬਿਕ ਚ ਲੈ ਲਿਆ ਗਿਆ।
ਹੂੰ
ਸੋ ਜਿਊਸ਼ ਕਰੰਟ ਨੇ ਉਹਨਾਂ ਜਿਹੜੀਆਂ ਬੰਗਾਲੀ ਲੇਡੀਜ਼ ਸੀਗੀਆਂ, ਉਹਨਾਂ ਨੂੰ ਘਰੇ ਜਾ ਕੇ ਇੰਟਰਵਿਊ ਕੀਤਾ ਫਿਰ।
ਹੂੰ ਜੀ।
ਸੋ ਬੰਗਾਲੀ ਲੇਡੀਜ਼ ਨੇ ਇਹ ਕਿਹਾ ਵੀ ਇਹ ਇਹ ਬਿਲਕੁਲ ਵੀ ਹਿੰਦੂ ਫੋਬਿਕ ਨਹੀਂ ਸੀ। ਉਹ ਕਹਿੰਦੀਆਂ ਅਸੀਂ ਕਹਿ ਰਹੀਆਂ ਵੀ ਐਜ਼ ਏ ਹਿੰਦੂ ਸਾਡੇ ਖਿਲਾਫ ਨਹੀਂ ਹੋਇਆ, ਸਾਡਾ ਸਕਿਨ ਕਲਰ ਤੇ ਜਿਹੜੀ ਲੈਂਗੁਏਜ ਅਸੀਂ ਬੋਲ ਰਹੀਆਂ ਸੀਗੀਆਂ ਉਹਦੇ ਖਿਲਾਫ ਹੋਇਆ।
ਹੂੰ ਜੀ। ਹੂੰ ਹੂੰ
ਔਰ ਉਹਨਾਂ ਲੇਡੀਜ਼ ਨੇ ਜਿਊਸ਼ ਕਰੰਟ ਨੂੰ ਬਿਆਨ ਦਿੱਤਾ ਵੀ ਜੇ ਤੁਸੀਂ ਘਟਨਾਵਾਂ ਨੂੰ ਇਮਾਨਦਾਰੀ ਨਾਲ ਡਿਕੋਡ ਨਹੀਂ ਕਰੋਗੇ, ਉਹ ਪੋਲੀਟੀਕਲੀ ਮੋਟੀਵੇਟਡ ਹੋਣਗੀਆਂ, ਤਾਂ ਤੁਸੀਂ ਨਤੀਜੇ ਗਲਤ ਕੱਢ ਰਹੇ ਹੋਵੋਗੇ।
ਹੂੰ ਜੀ।
ਇਹ ਇਹ it means Hindu American Foundation ਆ ਜਿਹੜੀ, ਉਹ ਪੋਲੀਟੀਕਲੀ ਮੋਟੀਵੇਟਡ ਖਬਰਾਂ ਬਣਾ ਰਹੀ ਹੈਗੀ ਆ ਤੇ ਗਲਤ ਨਤੀਜੇ ਕੱਢ ਰਹੀ ਹੈਗੀ ਆ।
ਹੂੰ ਹੂੰ
ਫਿਰ ਉਹਦੇ ਤੇ ਉਹਨਾਂ ਨੇ ਸਟੋਰੀ ਬਿਲਡ ਕੀਤੀ ਵੀ ਦੋ ਹਜ਼ਾਰ ਉੱਨੀ ਚੋਂ ਦੋ ਹਜ਼ਾਰ ਚੌਵੀ ਤੱਕ Hindu American Foundation ਨੇ ਆਪਣੀ ਵੈਬਸਾਈਟ ਤੇ ਦੋ ਸੌ ਘਟਨਾਵਾਂ ਦਾ ਵਰਣਨ ਕਰਿਆ ਜਿਹੜੀਆਂ ਐਂਟੀ ਹਿੰਦੂ ਉਹਨਾਂ ਨੇ ਕਹੀਆਂ ਹੈਗੀਆਂ।
ਜੀ। ਹੂੰ ਜੀ। ਹੂੰ ਹੂੰ
ਇੱਕ ਸੌ ਇਕਾਹਠ ਘਟਨਾਵਾਂ ਅਮਰੀਕਾ 'ਚ ਵਾਪਰੀਆਂ ਤੇ ਬਾਕੀ ਘਟਨਾਵਾਂ ਨੇ ਜਿਹੜੀਆਂ ਉਹ ਅਮਰੀਕਾ ਤੋਂ ਬਾਹਰ ਆ ਜਿਹੜੀਆਂ ਵਾਪਰੀਆਂ।
ਹੂੰ
ਅਮਰੀਕਾ ਵਿੱਚ ਵਾਪਰਨ ਵਾਲੀਆਂ ਇੱਕ ਸੌ ਇਕਾਹਠ ਦੀਆਂ ਇੱਕ ਸੌ ਇਕਾਹਠ ਘਟਨਾਵਾਂ ਦਾ ਜਿਊਸ਼ ਕਰੰਟ ਨੇ ਇਨਵੈਸਟੀਗੇਸ਼ਨ ਕਰੀ ਆ, ਹਾਂ,
ਹੂੰ ਹੂੰ ਮਤਲਬ ਕਿੰਨੇ ਵੱਡੇ ਲੈਵਲ ਤੇ ਜਿਹੜੀ ਇਨਵੈਸਟੀਗੇਸ਼ਨ ਕਰੀ ਜੀ।
ਇਨਵੈਸਟੀਗੇਸ਼ਨ ਕਰੀ ਆ। ਉਹ ਕਹਿੰਦੇ ਵੀ ਪਚੱਤਰ ਪਰਸੈਂਟ ਆ ਜਿਹੜੀਆਂ ਉਹ ਰੇਸ਼ਿਸਟ ਆ, ਨਾਰਮਲ ਬੰਗਾਲ ਲਈ ਹੋਈ ਆ ਨਾ, ਹਨਾ।
ਹੂੰ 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 ਨਾਰਮਲ ਰੇਸਿਸਟ ਜਿੱਦਾਂ ਦੀ ਆ ਬੰਗਾਲੀ ਬੀਬੀ ਵਾਲੀ ਆ ਜੀ। ਹੂੰ
ਜਿਹੜੀਆਂ ਉਹਦੇ ਚੋਂ ਉਨੱਤੀ ਘਟਨਾਵਾਂ ਨੇ ਉਹ ਹੋਈਆਂ ਪਿਛਲੇ ਦਿਨੀ ਕੈਲੀਫੋਰਨੀਆ ਵਿੱਚ ਤੇ ਅਮਰੀਕਾ ਵਿੱਚ ਆਇਆ ਸੀਗਾ ਵੀ ਕਾਸਟਿਜ਼ਮ ਦੇ ਖਿਲਾਫ ਬਿੱਲ ਬਣਾਇਆ ਜਾਵੇ।
ਹੂੰ ਹੂੰ
ਵੀ ਜਿਹੜੀ ਜਿਹੜਾ ਜਿਹੜਾ ਜਾਤ ਪਾਤ ਦੇ ਖਿਲਾਫ ਬਿੱਲ ਲਿਆਂਦਾ ਜਾਵੇ।
ਜੀ ਜੀ
ਜਿਹੜੇ ਲੋਕ ਜਾਤ ਪਾਤ ਦੇ ਬਿੱਲ ਦੀ ਹਮਾਇਤ ਕਰਦੇ ਸੀ, ਉਹਨਾਂ ਤੇ ਫਿਰ ਟੌਂਟ ਹੋਇਆ ਵੀ ਜਾਤ ਪਾਤ ਆ ਜਿਹੜਾ ਇੱਕ ਬਹੁਤ ਘਟੀਆ ਵਰਤਾਰਾ ਹੈ, ਤੁਸੀਂ ਇਹਦੀ ਹਮਾਇਤ ਕਰ ਰਹੇ ਹੋ ਵੀ ਵੀ ਆਰ ਅਗੇਂਸਟ you.
ਹੂੰ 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 ਜੀ ਜੀ ਹੂੰ ਹੂੰ ਹੂੰ
ਉਹਨਾਂ ਤੇ ਵਰਬਲ ਟਾਉਂਟਿੰਗ ਹੋਈ ਆ, ਉਹਨੂੰ ਵੀ ਹਿੰਦੂ ਫੋਬਿਕ ਕਹਿ ਦਿੱਤਾ ਗਿਆ, ਹਨਾ।
ਜੀ ਹੂੰ ਹੂੰ ਹੂੰ
ਫੇਰ ਘਟਨਾਵਾਂ ਕੀ ਵਾਪਰੀਆਂ? ਉਨੱਤੀ ਘਟਨਾਵਾਂ ਉਹ ਵਾਪਰੀਆਂ, ਉਹ ਮੁਸਲਮਾਨਾਂ ਦੇ ਖਿਲਾਫ ਹੋਈਆਂ। ਉਹ ਅਰਬ ਤੋਂ ਸੀ ਮੁਸਲਮਾਨ ਜਾਂ ਹੋਰ ਥਾਵਾਂ ਤੋਂ ਸੀ, ਹਨਾ। ਤੇ ਜਾਂ ਉਹਦੇ ਵਿੱਚ ਇਹ ਸੀਗਾ ਵੀ ਬੰਦਾ ਇੰਡੀਅਨ ਆ, ਉਹਨੂੰ ਸਮਝ ਲਿਆ ਗਿਆ ਵੀ ਮੁਸਲਮਾਨ ਆ, ਹਨਾ।
ਜੀ ਜੀ ਹੂੰ
ਸੋ ਉਹਨਾਂ ਤੋਂ ਐਂਟੀ ਮੁਸਲਿਮ ਕਿਹਾ ਗਿਆ ਵੀ ਹਨਾ, you Muslims go back.
ਜੀ ਜੀ
ਬੇਸ਼ੱਕ ਉਹ ਇੰਡੀਅਨ origin ਦੇ ਸੀ ਕਿਉਂਕਿ ਆਪਣੀਆਂ ਸ਼ਕਲਾਂ ਇੱਕੋ ਜਿਹੀਆਂ ਨੇ।
ਬਿਲਕੁਲ ਜੀ
ਉਹ ਉਨੱਤੀ ਘਟਨਾਵਾਂ ਨੇ ਜਿਹੜੀਆਂ ਮੁਸਲਮਾਨਾਂ ਦੇ ਖਿਲਾਫ, ਅਰਬ ਦੇ ਖਿਲਾਫ ਜਾਂ ਤਾਲਿਬਾਨ ਦੇ ਖਿਲਾਫ ਸੀਗੀ, ਉਹਨੂੰ ਵੀ ਹਿੰਦੂ ਫੋਬਿਕ ਉਹਦੇ ਵਿੱਚ ਪਾ ਲਿਆ ਗਿਆ, ਹਨਾ।
ਹੂੰ ਜੀ ਹੂੰ
ਤੇ ਫਿਰ ਜਿਊਸ਼ ਨੇ ਹੋਰ ਬਹੁਤ ਜਿਊਸ਼ ਰਿਸਰਚ ਨੇ ਕਰਿਆ, ਉਹ ਕਹਿੰਦੇ ਵੀ ਉੱਨੀ ਸੌ ਸੱਤ ਵਿੱਚ ਅਮਰੀਕਾ ਦੇ ਕਿਸੇ ਇੱਕ ਥਾਂ ਤੇ ਜਿਹੜੀ ਹੈਗੀ ਆ ਰੇਸ਼ਿਸਟ ਦੰਗੇ ਹੋਏ ਸੀ, ਜਿਹਦਾ ਸਭ ਤੋਂ ਵੱਡਾ ਸ਼ਿਕਾਰ ਸਿੱਖ ਹੋਏ ਸੀ ਕਿਉਂਕਿ ਦਸਤਾਰਾਂ ਬੰਨ੍ਹਦੇ ਸੀ।
ਜੀ ਜੀ ਹੂੰ
ਉਹਨਾਂ ਸਿੱਖਾਂ ਤੇ ਹੋਏ ਹਮਲਿਆਂ ਨੂੰ ਵੀ ਹਿੰਦੂ ਫੋਬਿਕ ਕਹਿ ਦਿੱਤਾ ਗਿਆ, ਹਨਾ।
ਹੂੰ ਹੂੰ ਹੂੰ
ਜਿਹੜਾ ਉੱਨੀ ਸੌ ਸੱਤ ਦਾ ਤੇ ਉੱਨੀ ਸੌ ਚੌਵੀ ਦਾ ਇਮੀਗ੍ਰੇਸ਼ਨ ਦਾ ਕਾਨੂੰਨ ਆ ਅਮਰੀਕਾ ਦਾ, ਉਹਦੇ ਵਿੱਚ ਇਹ ਗੱਲਾਂ ਲਿਆਂਦੀਆਂ ਗਈਆਂ ਵੀ ਨਾਨ ਅਮਰੀਕਨ ਤੇ ਜਿਹੜੀਆਂ ਕਮਿਊਨਿਟੀਜ਼ ਆ ਉਹਨਾਂ ਨੂੰ ਬਹੁਤ ਵੱਡੀ ਪੱਧਰ ਤੇ ਦਾਖਲਾ ਨਾ ਦਿੱਤਾ ਜਾਵੇ।
ਜੀ ਹੂੰ ਹੂੰ
ਹੁਣ ਨਾਨ ਅਮਰੀਕਨ ਵਿੱਚ ਤਾਂ ਪੂਰੀ ਦੁਨੀਆ ਤੋਂ ਆ ਰਹੇ ਆ ਨਾ,
ਬਿਲਕੁਲ, ਉਹਦੇ 'ਚ ਇਕੱਲਾ ਇੱਕ ਅੱਧਾ ਤਾਂ ਹੈ ਨਹੀਂ ਜੀ।
ਕੱਲਾ ਇੰਡੀਆ ਜਾਂ ਕੱਲਾ ਉਹ ਨਹੀਂ, ਇਹ ਵੀ ਸਮੁੱਚੇ ਉਸ ਉੱਨੀ ਸੌ ਚੌਵੀ ਦੇ ਇਮੀਗ੍ਰੇਸ਼ਨ ਐਕਟ ਨੂੰ ਵੀ ਉਹ ਕਹਿੰਦਾ ਹਿੰਦੂ ਫੋਬਿਕ ਕਹਿ ਦਿੱਤਾ ਗਿਆ ਹੈ, ਹਨਾ।
ਹੂੰ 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 ਹੂੰ
ਫਿਰ ਦੋ ਹਜ਼ਾਰ ਉੱਨੀ ਵਿੱਚ ਇੱਕ ਨਿਊ ਜਰਸੀ ਵਿੱਚ ਘਟਨਾ ਵਾਪਰਦੀ ਆ, ਕਿਸੇ ਇੱਕ ਲੋਕੈਲਿਟੀ ਵਿੱਚ ਚਾਈਨੀਜ਼ ਪਾਪੂਲੇਸ਼ਨ ਤੇ ਇੰਡੀਅਨ ਪਾਪੂਲੇਸ਼ਨ ਵੱਧ ਰਹੀ ਹੈਗੀ ਆ।
ਹੂੰ
ਉੱਥੋਂ ਦੇ ਰੈਜ਼ੀਡੈਂਟਸ ਨੇ ਕਿਹਾ ਵੀ ਇਸ ਏਸ਼ੀਅਨ ਪਾਪੂਲੇਸ਼ਨ ਨੂੰ ਥੋੜਾ ਚੈੱਕਸ ਐਂਡ ਬੈਲੈਂਸ ਵਿੱਚ ਕਰੋ, ਵੀ ਸਕੂਲਾਂ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਇੱਕੋ ਪਾਪੂਲੇਸ਼ਨ ਦੇ ਬੱਚੇ ਆ ਰਹੇ ਆ, ਵਾਈਟ ਪਾਪੂਲੇਸ਼ਨ ਦੇ ਬੱਚਿਆਂ ਨੂੰ ਐਡਜਸਟਮੈਂਟ ਕਰਨ ਵਿੱਚ ਕੁਝ ਮੁਸ਼ਕਲ ਹੋ ਰਹੀ ਹੈ।
ਜੀ ਜੀ ਹੂੰ ਹੂੰ, ਔਖਾ ਹੋ ਰਿਹਾ ਜੀ। ਹੂੰ ਮਤਲਬ ਚਾਈਨਾ ਵਾਲੇ ਵੀ ਜਿਹੜੇ ਉਹ ਵੀ ਹਿੰਦੂ ਫੋਬਿਕ ਹੋ ਗਏ, ਅਰਬ ਵਾਲੇ ਵੀ ਹੋ ਗਏ, ਸਿੱਖ ਵੀ ਹੋ ਗਏ।
ਉਹਨੂੰ ਵੀ ਹਿੰਦੂ ਫੋਬਿਕ ਉਹਦੇ ਵਿੱਚ ਹਿੰਦੂ ਫੋਬਿਕ ਬਣਾ ਲਏ। ਹਾਂਜੀ ਹਾਂਜੀ ਹਾਂਜੀ। ਸੋ ਇਹ ਸਾਰੀਆਂ ਜਿਹੜੀਆਂ ਜਿਊਸ਼ ਰਿਸਰਚ ਨੇ ਕਰੀਆਂ ਹੈਗੀਆਂ।
ਹੂੰ
ਸੋ ਕਹਿੰਦੇ ਵੀ ਅਸੀਂ ਇੱਕ ਸੌ ਇਕਾਹਠ ਘਟਨਾਵਾਂ ਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਐਚ ਈ ਐਫ ਨੂੰ ਇਹਨਾਂ ਦੇ ਸਬੂਤ ਪੇਸ਼ ਕਰਨ ਲਈ ਕਿਹਾ।
ਜੀ ਜੀ
ਉਹ ਕਹਿੰਦੇ ਵੀ ਨਾ ਨਾ ਸਬੂਤ ਸਾਡੇ ਕੋਲ ਕੋਈ ਨਹੀਂ, ਸਾਡੇ ਕੋਲ ਤਾਂ ਸਟਾਫ ਹੀ ਕੋਈ ਹੈ ਨਹੀਂ। ਜਦੋਂ ਉਹਨਾਂ ਦੇ ਤੁਸੀਂ ਖਾਤਿਆਂ ਤੇ ਵੀ ਨਿਗਾਹ ਮਾਰਦੇ ਹੋ ਤਾਂ ਉਹਨਾਂ ਦੇ ਜਿਹੜੇ ਜਿਹੜੇ ਮੈਨੇਜਰਸ ਆ ਡੇਢ ਡੇਢ ਲੱਖ ਡਾਲਰ ਤਨਖਾਹ ਲੈ ਰਹੇ ਹੈਗੇ ਆ, ਤੇ ਉਹ ਕਹਿ ਰਹੇ ਆ ਸਾਡੇ ਕੋਲ ਸਟਾਫ ਹੈ ਨਹੀਂ।
ਹੂੰ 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 ਹੂੰ
ਉਹਨਾਂ ਨੇ ਫਰੀਮੌਂਟ ਤੇ ਕੈਲੀਫੋਰਨੀਆ ਦੀ ਪੁਲਿਸ ਨੂੰ ਜਿੱਦਾਂ ਉਹਨਾਂ ਨੂੰ ਸਰਜਰੀਆਂ ਲਾਈਆਂ ਵੀ ਤੁਸੀਂ ਕੰਮ ਕਿਵੇਂ ਕਰਨਾ, ਮੀਨਸ ਸਿੱਖਾਂ ਦੇ ਖਿਲਾਫ ਕੰਮ ਕਿਵੇਂ ਕਰਨਾ, ਉਹਦੇ ਤੇ ਲੱਖਾਂ ਡਾਲਰ।
ਹੂੰ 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 ਤੇ ਜਿਹੜਾ ਗੁਰਦੁਆਰਾ ਸਾਹਿਬ ਦੇ ਉੱਤੇ ਜਿਹੜਾ ਇਸ ਤਰ੍ਹਾਂ ਦੇ ਐਲੀਗੇਸ਼ਨ ਲਾਉਣੇ, ਉਹ ਵੀ ਇਹ ਇਹਨਾਂ ਦੇ ਮੇਰਾ ਉਹਦੀ ਵੀ ਸਾਬਤ ਹੋਈ ਗਏ ਸੀ ਜੀ।
ਹਾਂ ਇਸ ਹਾਂਜੀ ਹਾਂਜੀ। ਸੋ ਉਹਨਾਂ ਨੇ ਫਰੀਮੌਂਟ ਗੁਰਦੁਆਰਾ ਤੇ ਦੋਸ਼ ਲਾਇਆ ਵੀ ਇੱਥੇ ਡਰੱਗ ਮਨੀ ਆ ਰਹੀ ਆ, ਡਰੱਗਸ ਦਾ ਧੰਦਾ ਹੋ ਰਿਹਾ ਤੇ ਇੱਥੇ ਟੈਰਰਿਜ਼ਮ ਫੈਲਾਇਆ ਜਾ ਰਿਹਾ।
ਹੂੰ ਹੂੰ ਜੀ
ਸੋ ਉਹ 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 ਫ੍ਰਿਜ਼ਨੋ ਬੀ ਉਹਨਾਂ ਦਾ ਲੋਕਲ ਪੇਪਰ ਆ, ਉਹਨੇ ਪਿਛਲੇ ਸਾਲ ਸਟੋਰੀ ਸਤੰਬਰ 'ਚ ਇਹ ਸਟੋਰੀ ਲਾਈ ਸੀ।
ਜੀ
ਹੁਣ ਫਰੀਮੌਂਟ ਗੁਰਦੁਆਰਾ ਸਾਹਿਬ ਨੇ ਆਪਣੇ ਲੀਗਲ ਬਹੁਤ ਵੱਡੀ ਲੀਗਲ ਟੀਮ ਨੂੰ ਹਾਇਰ ਕੀਤਾ, ਉਹਤੇ ਤੋਂ ਗਵਰਨਮੈਂਟ ਆਫ ਅਮਰੀਕਾ ਨੂੰ ਇਹ ਲੈਟਰ ਪਾਇਆ ਵੀ ਹਿੰਦੂ ਅਮਰੀਕਨ ਫਾਊਂਡੇਸ਼ਨ ਦੀਆਂ ਜਿਹੜੀਆਂ ਕਾਰਵਾਈਆਂ ਨੇ, ਇਹ ਫੇਰਾ ਫੇਰਾ ਹੁੰਦਾ ਫੋਰਨ ਏਜੰਟ ਦੇ ਤੌਰ ਤੇ ਕੰਮ ਕਰਨਾ।
ਜੀ ਜੀ
ਜੇ ਤੁਸੀਂ ਅਮਰੀਕਾ ਵਿੱਚ ਕਿਸੇ ਗਵਰਨਮੈਂਟ ਲਈ ਦੀਆਂ ਜਿਹੜੀਆਂ ਜਿਹੜੀਆਂ ਗਤੀਵਿਧੀਆਂ ਨੂੰ ਪ੍ਰਮੋਟ ਕਰਦੇ ਆ, ਤਾਂ ਤੁਸੀਂ ਫੋਰਨ ਏਜੰਟ ਦੇ ਤੌਰ ਤੇ ਲੀਗਲੀ ਤੁਹਾਨੂੰ ਰਜਿਸਟਰ ਹੋਣਾ ਪੈਂਦਾ।
ਨੀਤੀਆਂ ਹੈਗੀਆਂ। ਹੂੰ ਹੂੰ ਜੀ ਹੂੰ
ਵੀ ਇਹ ਬਿਨਾਂ ਰਜਿਸਟਰ ਹੋਏ ਤੋਂ ਇੰਡੀਆ ਗਵਰਨਮੈਂਟ ਦੀਆਂ ਤੇ ਖਾਸ ਕਰਕੇ ਜਿਹੜੀਆਂ ਹੈਗੀਆਂ ਹਿੰਦੂਤਵਾ ਦੀਆਂ ਨੀਤੀਆਂ ਨੂੰ ਪ੍ਰਮੋਟ ਕਰ ਰਿਹਾ।
ਸ
ਹੁਣ ਜਿਊਸ਼ ਕਰੰਟ ਇਹ ਕਹਿ ਰਿਹਾ ਹੈਗਾ ਵੀ ਇਹਦੇ ਵਿੱਚ ਡਿਫਰੈਂਸ਼ੀਏਟ ਨਹੀਂ ਕਰ ਰਿਹਾ, ਹਿੰਦੂ ਇੱਕ ਰਿਲੀਜਨ ਹੈਗਾ, ਹਿੰਦੂਤਵਾ ਉਸ ਰਿਲੀਜਨ ਦੇ ਆਧਾਰ ਤੇ ਇੱਕ ਘਟੀਆ ਰਾਜਨੀਤੀ ਆ।
ਹੂੰ ਜੀ ਹੂੰ ਹੂੰ
ਜਿਹੜੇ ਹਿੰਦੂਤਵਾ ਰਾਜਨੀਤੀ ਦੇ ਖਿਲਾਫ ਕਮੈਂਟ ਆਉਂਦੇ ਆ, ਉਹਨੂੰ ਉਹ ਹਿੰਦੂ ਧਰਮ ਦੇ ਖਿਲਾਫ ਕਮੈਂਟਾਂ ਵਿੱਚ ਬਦਲ ਰਹੇ ਹੈਗੇ ਆ।
ਜੀ ਜੀ ਜੀ
ਕਹਿੰਦੇ ਵੀ ਕੋਈ ਵੀ ਲੋਕ ਕਿਸੇ ਧਰਮ ਦੇ ਖਿਲਾਫ ਨਹੀਂ ਬੋਲ ਰਹੇ, ਉਸ ਧਰਮ ਦੇ ਆਧਾਰ ਤੇ ਜਿਹੜੀ ਕਤਲੋਗਾਰਤ ਵਾਲੀ ਰਾਜਨੀਤੀ ਆ ਉਹਦੀ ਵਿਰੋਧਤਾ ਕੀਤੀ ਜਾ ਰਹੀ ਹੈ ਕਿ ਸੋ ਡਿਫਰੈਂਟ ਕਰਨ ਦੀ ਲੋੜ ਆ।
ਹੂੰ ਹੂੰ
ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਇਜ਼ਰਾਈਲੀਆਂ ਵੱਲੋਂ ਹੋ ਰਿਹਾ ਵੀ ਉਹ ਜਿਹੜਾ ਜ਼ਾਇਓਨਿਜ਼ਮ ਆ, ਜ਼ਾਇਨਿਜ਼ਮ ਹੈਗਾ ਵੀ ਬਾਕੀ ਕੌਮਾਂ ਦੇ ਕਤਲੇਆਮ ਦੀ ਰਾਜਨੀਤੀ ਜਿਹੜੀ ਹੈ ਨਾ, ਜ਼ਾਇਨਿਜ਼ਮ ਦੇ ਖਿਲਾਫ ਉੱਠਦੀਆਂ ਆਵਾਜ਼ਾਂ ਨੂੰ ਯਹੂਦੀਆਂ ਦੇ ਖਿਲਾਫ ਉੱਠਦੀਆਂ ਆਵਾਜ਼ਾਂ ਵੱਲੋਂ ਕੀਤਾ ਜਾ ਰਿਹਾ ਹੈਗਾ।
ਜੀ ਜੀ ਹੂੰ ਹੂੰ ਉੱਠਦੀਆਂ ਆਵਾਜ਼ਾਂ ਜਿਹੜੀਆਂ।
ਸੋ ਇਹ ਡਿਫਰੈਂਸ਼ੀਏਟ ਨਹੀਂ ਕੀਤਾ ਜਾ ਰਿਹਾ।
ਹੂੰ
ਔਰ ਉਹਨੇ ਜਿਊਸ਼ ਕਰੰਟ ਨੇ ਲਿਖਿਆ ਵੀ ਜਿਹੜਾ ਐਚ ਏ ਐਫ ਆ ਉਹ ਏ ਡੀ ਐਲ ਨੂੰ ਆਪਣਾ ਮਾਡਲ ਮੰਨਦਾ।
ਹੂੰ
ਏ ਡੀ ਐਲ ਇੱਕ ਰਾਈਟ ਵਿੰਗ ਜਿਊਸ਼ ਆਰਗੇਨਾਈਜੇਸ਼ਨ ਆ, ਹਨਾ, ਵੀ ਉਹ ਡਿਫੈਂਸ ਲੀਗ ਹੈਗੀ ਆ ਜਿਹੜੀ ਏ ਡੀ ਐਲ ਹੈਗੀ ਆ ਨਾ, ਵੀ ਉਹ ਵੀ ਇਸੇ ਤਰ੍ਹਾਂ ਜੰਗਬਾਜ਼ੀ ਦਾ ਤੇ ਘੱਟ ਗਿਣਤੀਆਂ ਦੀ ਐਲੀਮੀਨੇਸ਼ਨ ਦਾ ਪ੍ਰਚਾਰ ਕਰਦੀ ਆ।
ਹੂੰ ਹੂੰ ਜੀ ਹੂੰ
ਸੋ ਐਚ ਏ ਐਫ ਦੀ ਮਾਡਲਿੰਗ ਆ ਜਿਹੜੀ ਉਹ ਕਹਿੰਦੇ ਏ ਡੀ ਐਲ ਤੇ ਹੋਈ ਆ।
ਹੂੰ
ਸੋ ਏ ਡੀ ਐਲ ਹੈਗੀ ਆ ਇਜ਼ਰਾਈਲ ਦੀ ਜ਼ਾਇਨਿਸਟ ਪਾਲਿਸੀ ਨੂੰ ਅੱਗੇ ਵਧਾ ਰਹੀ ਹੈਗੀ ਆ, ਤੇ ਐਚ ਏ ਐਫ ਜਿਹੜੀ ਹੈਗੀ ਆ ਉਹ ਜਿਹੜੀ ਨਰਿੰਦਰ ਮੋਦੀ ਦੀਆਂ ਮੋਦੀ ਦੀਆਂ ਤੇ ਉਸ ਤਰ੍ਹਾਂ ਦੇ ਜਿਹੜੀ ਜਿਹੜੀਆਂ ਇੱਕ ਵਿਰੂਲੈਂਟ ਰਾਜਨੀਤੀ ਆ ਉਹਨੂੰ ਅੱਗੇ ਵਧਾ ਰਹੀ ਹੈ।
ਹੂੰ ਹੂੰ ਜੀ ਹੂੰ
ਸੋ ਜਿਊਸ਼ ਕਰੰਟ ਨੇ ਇਹ ਬਹੁਤ ਹੀ ਜਿਹੜੀ ਹੈਗੀ ਰਿਸਰਚ ਭਰਪੂਰ ਜਿਹੜੀ ਰਿਪੋਰਟ ਆ ਉਹ ਸਾਡੇ ਸਾਹਮਣੇ ਲਿਆਂਦੀ ਹੈਗੀ ਆ।
ਜੀ ਬਿਲਕੁਲ ਜੀ। ਆ ਤੇ ਦੂਜੇ ਬੰਨੇ ਇਜ਼ਰਾਈਲ ਨੇ ਜਿਹੜਾ ਹੈਗਾ ਇਹ ਸੀਰੀਆ ਤੇ ਜਿਹੜੇ ਹਮਲੇ ਨੇ ਉਹ ਕੀਤੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਿੱਧਰ ਨੂੰ ਗੱਲ ਜਾ ਰਹੀ ਹੈ? ਜੇ ਆਪਾਂ ਕਹੀਏ ਕਿ ਪਿਛਲੇ ਤਕਰੀਬਨ ਕੁਝ ਹਫ਼ਤਿਆਂ ਪਹਿਲਾਂ ਹੀ ਤਾਂ ਸਟੋਰੀ ਇਹ ਆਈ ਸੀ ਕਿ ਜਿਹੜਾ ਸੀਰੀਆ ਹੈਗਾ ਆਪਣੇ ਆਪ ਨੂੰ ਦੁਬਾਰਾ ਰੀਬਿਲਡ ਕਰ ਰਿਹਾ ਹੈ ਔਰ ਕਿਤੇ ਨਾ ਕਿਤੇ ਅਮਰੀਕਾ ਦੇ ਖੇਮੇ ਦੇ ਵਿੱਚ ਹੀ ਇਸ ਨੂੰ ਕਿਹਾ ਜਾਂਦਾ ਸੀ।
ਜਾ ਰਿਹਾ।
ਕੀ ਕੀ ਕੁਝ ਚੱਲ ਰਿਹਾ?
ਹਾਂਜੀ ਹਾਂ, ਸੋ ਨਵੇਂ ਜਿਹੜੇ ਉਹਨਾਂ ਦੇ ਰਾਸ਼ਟਰਪਤੀ ਆਏ ਆ ਨੌਜਵਾਨ ਨੇ, ਸੋ ਹੁਣ ਕਿਉਂਕਿ ਉਹਨਾਂ ਦੇ ਮੋਢਿਆਂ ਤੇ ਜਿਹੜੀ ਜ਼ਿੰਮੇਵਾਰੀ ਹੈ ਇਸ ਦੇਸ਼ ਨੂੰ ਅੱਗੇ ਵਧਾਉਣ ਦੀ, ਉਹ ਬੜੀ ਡੀਸੈਂਟਲੀ ਜਿਹੜਾ ਹੈਗਾ ਦੇਸ਼ ਨੂੰ ਪੈਰਾਂ ਸਿਰ ਖੜਾ ਕਰ ਰਹੇ ਆ, ਉਹਦੇ ਢਾਂਚੇ ਨੂੰ, ਉਹਦੀ ਆਰਥਿਕਤਾ ਨੂੰ, ਉਹਦੀਆਂ ਜਿਹੜੀਆਂ ਰੋਜ਼ ਦੀਆਂ ਰੋਜ਼ਾਨਾ ਦੀਆਂ ਜਿਹੜੀਆਂ ਫੈਸਿਲਿਟੀਜ਼ ਆ, ਪਾਣੀ ਦੀ ਹੋਈ, ਸੀਵਰੇਜ ਦੀ ਹੋਈ, ਟਰਾਂਸਪੋਰਟੇਸ਼ਨ ਦੀ ਹੋਈ, ਸੋ ਬਿਲਕੁਲ ਵੀ ਕਿਸੇ ਝਗੜੇ ਵਿੱਚ ਨਹੀਂ ਹੈਗੇ।
ਹੂੰ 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 ਹੂੰ
ਅਮਰੀਕਾ ਨਾਲ ਉਹ ਬੜੇ ਕੁਆਰਡੀਅਲ ਰਿਲੇਸ਼ਨ 'ਚ ਚੱਲ ਰਹੇ ਆ। ਈਵਨ ਇਜ਼ਰਾਈਲ ਦੀ ਹਮਾਇਤ ਦੇ ਵੀ ਇੱਕ ਦੋ ਬਿਆਨ ਉਹਨਾਂ ਨੇ ਜਿਹੜੇ ਹੈਗੇ ਦਿੱਤੇ ਆ ਵੀ ਤਾਂ ਕਿ ਕੋਈ ਖਤਰਾ ਨਾ ਆਵੇ।
ਹੂੰ
ਪਰ ਇਹਦੇ ਬਾਵਜੂਦ ਪਿਛਲੇ ਦਿਨੀ ਇਜ਼ਰਾਈਲ ਨੇ ਉਹਨਾਂ ਦੀ ਰਾਜਧਾਨੀ ਡਮਸਕਸ ਵਿੱਚ ਬੰਬ ਧਮਾਕੇ ਜਿਹੜੇ ਹੈਗੇ ਆ ਮਿਜ਼ਾਈਲ ਰਾਹੀਂ ਜਿਹੜੇ ਹੈਗੇ ਕੀਤੇ ਆ। ਸੋ ਇਹ ਜਿਹੜਾ ਮਿਡਲ ਈਸਟ ਵਾਲਾ ਹੈਗਾ, ਇਹ ਬਹੁਤ ਆਊਟ ਆਫ ਦੀ ਵੇ ਆ ਜਿਹੜੀ ਜੰਗ ਹੋ ਰਹੀ ਹੈਗੀ ਆ।
ਹੂੰ
ਸੋ ਆਪਾਂ ਵਾਰ-ਵਾਰ ਕਿਹਾ ਵੀ ਜੰਗ ਲਾਉਣੀ ਸੌਖੀ ਆ, ਇਹਨੂੰ ਸਮੇਟਣਾ ਬਹੁਤ ਔਖਾ।
ਹੂੰ
ਰਸ਼ੀਆ ਲਾ ਕੇ ਫਸਿਆ ਹੋਇਆ ਤੇ ਹੁਣ ਇਜ਼ਰਾਈਲ ਆ ਜਿਹੜਾ ਲਗਾਤਾਰ ਅੱਗੇ ਵੱਧਦਾ ਜਾ ਰਿਹਾ।
ਹੂੰ
ਤੁਸੀਂ ਦੇਖੋ ਵੀ ਗਾਜ਼ਾ ਤੇ ਹੋਏ ਹਮਲੇ, ਸੀਰੀਆ ਤੇ ਹੁਣ ਹੋ ਗਏ, ਲੈਬਨਾਨ ਤੇ ਹੋ ਗਏ, ਈਰਾਨ ਤੇ ਹੋ ਗਏ, ਤੇ ਪੰਜ ਛੇ ਮੁਲਕਾਂ ਤੇ ਉਹ ਜਿਹੜਾ ਹੈਗਾ ਉਹ ਹਮਲੇ ਕਰ ਚੁੱਕਿਆ।
ਹੂੰ ਬਿਲਕੁਲ ਹੂੰ
ਸੋ ਹਲੇ ਵੀ ਉਹਦੀ ਪਿਆਸ ਆ ਜਿਹੜੀ ਨਹੀਂ ਬੁਝ ਰਹੀ। ਸੋ ਇਹ ਬੜਾ ਆਪਾਂ ਕਹਿ ਸਕਦੇ ਵੀ ਕੰਪਲਿਕੇਟਡ ਆ। ਇੰਟਰਨੈਸ਼ਨਲ ਕਮਿਊਨਿਟੀ ਨੂੰ ਚਾਹੀਦਾ ਵੀ ਉਹ ਮਨੁੱਖਤਾ ਦੇ ਕਤਲੇਆਮ ਦੇ ਖਿਲਾਫ ਆ, ਘੱਟੋ ਘੱਟ ਬੱਚਿਆਂ ਦੇ ਹਸਪੀਟਲਸ ਤਬਾਹ ਹੋ ਰਹੇ ਨੇ, ਹਨਾ, ਬੱਚਿਆਂ ਨੂੰ ਬਚਾਉਣ ਤੇ ਮਨੁੱਖਤਾ ਨੂੰ ਬਚਾਉਣ ਲਈ ਸਾਰੀਆਂ ਧਿਰਾਂ ਇਕੱਠੀਆਂ ਹੋਣ, ਇੱਕ ਏਕਤਾ ਦੇ ਸੂਤਰ ਵਿੱਚ ਪਰੋਣ ਤੇ ਮਨੁੱਖਤਾ ਨੂੰ ਬਚਾਉਣ ਦੇ ਯਤਨ ਕੀਤੇ ਜਾਣ।
ਹੂੰ ਜੀ ਜੀ ਬਿਲਕੁਲ ਜੀ। ਔਰ ਬੜੀ ਆਪਾਂ ਕਹੀਏ ਕਿ ਹੈਰਾਨੀ ਜਿਹੀ ਹੁੰਦੀ ਹੈ ਜਦੋਂ ਇੱਕ ਜਗ੍ਹਾ ਤੇ ਜਦੋਂ ਕਿਤੇ ਇਜ਼ਰਾਈਲ ਦੇ ਜਿਹੜੇ ਲੋਕ ਸੀ ਉਹ ਵਿਕਟਿਮ ਸਨ ਜੋ ਹਿਟਲਰ ਦੇ ਵੱਲੋਂ ਜੋ ਕੁਝ ਕੀਤਾ ਗਿਆ, ਤੇ ਅੱਜ ਜਦੋਂ ਉਹਨਾਂ ਲੋਕਾਂ ਦੇ ਕੋਲ ਰਾਜ ਸੱਤਾ ਆਉਂਦੀ ਹੈਗੀ ਹੈ ਤੇ ਅੱਜ ਜਿਸ ਤਰੀਕੇ ਦੇ ਨਾਲ ਉਹ ਕਰ ਰਹੇ ਨੇ ਤੇ ਉਹਨਾਂ ਦੇ ਕੀਤੇ ਕਾਰਿਆਂ ਤੇ ਵੀ ਜਿਹੜੇ ਸਵਾਲੀਆ ਚਿੰਨ੍ਹ ਜਿਹੜੇ ਨੇ ਉਹ ਲੱਗ ਰਹੇ ਹੈਗੇ ਨੇ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੋਣਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ।